Har ka simran 614 ਚੈਨਲ ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਉਹਨਾਂ ਵਾਸਤੇ ਹੈ ਜਿਨ੍ਹਾਂ ਨੂੰ ਕਿਸੇ ਵੀ ਪਦਾਰਥ ਦੀ ਲੋੜ ਹੈ, ਜਿਹੜੇ ਕਿਤੇ 3 ਘੰਟੇ 4 ਘੰਟੇ ਨਹੀਂ ਬੈਠ ਸਕਦੇ, ਨਾਮ ਨਹੀਂ ਜ਼ਿਆਦਾ ਸਮਾਂ ਜਪ ਸਕਦੇ, ਉਹਨਾਂ ਵਾਸਤੇ ਇਹ ਵੀਡੀਓ ਹੈ। ਇੱਕ ਵਾਰੀ ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮਾਤਾ, ਮਾਤਾ ਤ੍ਰਿਪਤਾ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਉਹ ਪੁੱਤਰ ਸਮਝਦੇ ਨੇ। ਪੁੱਤਰ ਮੋਹ ਦੇ ਵਿੱਚ ਆ ਕੇ ਕਹਿਣ ਲੱਗੇ, ਪੁੱਤਰ ਤੂੰ ਪਟਵਾਰੀ ਦਾ ਪੁੱਤ ਹੈ, ਜੇ ਮੱਝਾਂ ਚਾਰਨੀਆਂ ਚੰਗੀਆਂ ਨਹੀਂ ਲੱਗਦੀਆਂ ਤਾਂ ਮੈਂ ਤੈਨੂੰ ਇੱਕ ਹੱਟੀ ਖੋਲ੍ਹ ਦਿੰਨੀ ਆ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਮਾਂ ਹੱਟੀ ਤਾਂ ਮੈਂ ਖੋਲ੍ਹੀ ਹੋਈ ਹੈ। ਮਾਤਾ ਜੀ ਕਹਿਣ ਲੱਗੇ, ਪੁੱਤਰ ਮੈਂ ਉਹ ਹੱਟੀ ਦੇਖੀ ਨਹੀਂ, ਕਿਸ ਟਾਈਮ ਤੇ ਤੁਸੀਂ ਉਹ ਹੱਟੀ ਖੋਲ੍ਹਦੇ ਹੋ? ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਮਾਤਾ 2 ਵਜੇ ਦਾ ਸਮਾਂ ਹੁੰਦਾ ਹੈ ਜਦੋਂ ਮੈਂ ਹੱਟੀ ਖੋਲ੍ਹਦਾ। ਮਾਤਾ ਕਹਿਣ ਲੱਗੇ, ਪੁੱਤਰ ਉਸ ਵੇਲੇ ਕੋਈ ਸੌਦਾ ਲੈਣ ਵਾਸਤੇ ਵੀ ਆਉਂਦਾ ਕਿ ਨਹੀਂ ਆਉਂਦਾ? ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਮਾਤਾ ਵਿਰਲੇ ਵਿਰਲੇ ਨੇ ਜਿਹੜੇ ਉਸ ਸਮੇਂ ਸੌਦਾ ਲੈਣ ਵਾਸਤੇ ਆਉਂਦੇ ਨੇ। ਜੱਗ ਮੈਂ ਉੱਤਮ ਕਾਢੀਐ, ਵਿਰਲੇ ਕੇਈ ਕੇ। ਸੋ ਸਤਿਗੁਰੂ ਮਹਾਰਾਜ ਜੀ ਨੇ ਜਿਹੜਾ ਸਮਾਂ ਸਾਨੂੰ ਦਿੱਤਾ ਉਹ ਸਮਾਂ 12 ਵਜੇ ਤੋਂ ਲੈ ਕੇ 3 ਵਜੇ ਤੱਕ ਹੈ। ਦੁਨੀਆ ਤੇ ਜਿੰਨੇ ਵੀ ਇਨਸਾਨ ਬਣਾਏ ਨੇ, ਸਾਰਿਆਂ ਦੀ ਅੱਖ ਇਸ ਸਮੇਂ ਜ਼ਰੂਰ ਇੱਕ ਵਾਰ ਖੁੱਲ੍ਹਦੀ ਹੈ, ਚਾਹੇ ਆਪਾਂ ਉਹ ਸਮੇਂ ਨੂੰ ਅਣਗੌਲਿਆ ਕਰ ਦਿੰਦੇ ਹਾਂ। ਚਾਹੇ ਕੋਈ 2 ਵਜੇ, ਚਾਹੇ 2:15 ਵਜੇ, ਚਾਹੇ 2:30 ਵਜੇ, ਕਹਿਣ ਤੋਂ ਭਾਵ 3 ਵਜੇ ਤੋਂ ਪਹਿਲਾਂ ਪਹਿਲਾਂ ਕਦੀ ਵੀ ਕੋਈ ਵੀ ਸਮਾਂ ਦੇਖ ਲਿਓ, ਆਪਣੀ ਸਾਰਿਆਂ ਦੀ ਉਸ ਸਮੇਂ ਅੱਖ ਜ਼ਰੂਰ ਖੁੱਲ੍ਹਦੀ ਹੈ। ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ 12 ਵਜੇ ਤੋਂ 3 ਵਜੇ ਦੇ ਵਿੱਚ ਵਿੱਚ। ਸੋ ਮੰਤਰ ਇਹ ਹੈ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਿ 5 ਵਾਰੀ ਆਪਾਂ ਮੂਲ ਮੰਤਰ ਇਹ ਪੜ੍ਹਨਾ ਹੈ। ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਹੈ। ਇੱਕ ਵਾਰੀ ਇਹ ਕਹਿਣਾ ਕਿ ਧੰਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਆਹ ਚੀਜ਼ ਦੀ ਕਮੀ ਹੈ ਮੇਰੀ ਜ਼ਿੰਦਗੀ 'ਚ, ਆਹ ਚੀਜ਼ ਮੈਨੂੰ ਦੇ ਦਿਓ।
ਇਹ ਗੱਲ ਕਹਿ ਕੇ ਅਰਦਾਸ ਕਰਕੇ ਫਿਰ ਚਾਹੇ ਦੁਬਾਰਾ ਸੌਂ ਜਾਇਓ। ਕਰਕੇ ਦੇਖਿਓ, ਕਦੇ ਜ਼ਿਆਦਾ ਨਹੀਂ, ਇੱਕ ਹਫਤਾ ਇਹ ਜਿਹੜਾ ਸ਼ਬਦ ਹੈ ਜ਼ਰੂਰ ਪੜ੍ਹਨਾ ਹੈ। ਇੱਕ ਹਫਤਾ ਇਹ ਸ਼ਬਦ 5 ਵਾਰੀ ਮੂਲ ਮੰਤਰ ਦਾ ਜਾਪ ਕਰਨਾ ਹੈ। ਫਿਰ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਨੀ ਹੈ ਕਿ ਸਤਿਗੁਰੂ ਜੀ, ਆਹ ਜਿਹੜੀ ਚੀਜ਼ ਹੈ, ਆਹ ਵਸਤੂ ਮੇਰੇ ਕੋਲ ਹੈ ਨਹੀਂ, ਇਹ ਵਸਤੂ ਮੈਨੂੰ ਜ਼ਰੂਰ ਦੇ ਦਿਓ। ਤੇ ਸਤਿਗੁਰੂ ਜ਼ਰੂਰ ਕਿਰਪਾ ਕਰਦੇ ਨੇ ਭਾਈ, ਇਸ ਸਮੇਂ ਸਾਰਿਆਂ ਨੂੰ ਹੀ ਦਾਤਾਂ ਵੰਡਦੇ ਨੇ। ਸੋ ਆਓ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਪਾਂ ਵੀ ਇਸ ਸਮੇਂ ਜਾਗ ਕੇ ਗੁਰੂ ਜੀ ਦੇ ਪਾਸੋਂ ਸਾਰੀਆਂ ਦਾਤਾਂ ਨੂੰ ਲੈਣਾ ਕਰੀਏ। ਸੋ ਇੱਕ ਵਾਰੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਜਾ ਕੇ ਧੰਨ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਓ। ਗੁਰੂ ਨਾਨਕ ਦੇਵ ਜੀ ਜ਼ਰੂਰ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।